ਇਹ ਜੋ ਅੱਜ ਦਾ ਸੈਮੀਨਾਰ ਮਾਣਯੋਗ DGP ਸਾਹਿਬ ਅਤੇ ਮਾਣਯੋਗ SSP ਸਾਹਿਬ ਸ਼੍ਰੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜੋ ਪਿੰਡ ਲੈਵਲ ਤੇ ਵਿਲੇਜ ਡਿਫੈਂਸ ਕਮੇਟੀ ਬਣਾਈਆਂ ਗਈਆਂ, ਉਹਨਾਂ ਦੇ ਸੰਬੰਧੀ ਅੱਜ ਤਕਰੀਬਨ 5-6 ਪਿੰਡਾਂ ਦੀਆਂ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਸੰਬੰਧੀ ਹਦਾਇਤਾਂ ਦਿੱਤੀਆਂ ਗਈਆਂ ਤੇ ਜੇਕਰ ਨਸ਼ੇ ਸੰਬੰਧੀ ਕਿਸੇ ਨੂੰ ਬਾਰੇ ਪਤਾ ਲੱਗਦਾ ਹੈ, ਉਸ ਸੰਬੰਧੀ ਜੋ ਸਰਕਾਰ ਵੱਲੋਂ ਟੋਲ ਫ੍ਰੀ ਨੰਬਰ ਚਲਾਏ ਗਏ ਆ ਜਾਂ ਪੁਲਿਸ ਨੂੰ ਮਦਦ ਕਰਨ ਸੰਬੰਧੀ ਨੰਬਰ ਦਿੱਤੇ ਗਏ ਆ, ਉਹਦੇ ਬਾਰੇ ਦੱਸਿਆ ਗਿਆ ਜੀ। ਇਸ ਤੋਂ ਇਲਾਵਾ ਜੋ ਟ੍ਰੈਫਿਕ ਰੂਲ ਦੇ ਵਿੱਚ ਆਈਆਂ ਨਵੀਆਂ ਮੋਡੀਫਿਕੇਸ਼ਨ ਹੋਈਆਂ, ਅਮੈਂਡਮੈਂਟਸ ਹੋਈਆਂ, ਉਹਦੇ ਬਾਰੇ ਅਤੇ ਜੋ ਸਕੂਲੀ ਬੱਚਿਆਂ ਨੂੰ ਪ੍ਰੋਬਲਮ ਆਉਂਦੀਆਂ, ਛੁੱਟੀ ਵੇਲੇ ਆਉਂਦੀਆਂ ਪ੍ਰੋਬਲਮ, ਉਸ ਸੰਬੰਧੀ ਇਹਨਾਂ ਨੂੰ ਦੱਸਿਆ ਗਿਆ, ਜਾਣਕਾਰੀ ਦਿੱਤੀ ਗਈ ਹੈ। ਜੋ ਜਨਰਲ ਕੋਈ ਕ੍ਰਾਈਮ ਜੋ ਵੱਧ ਰਿਹਾ ਅੱਜ ਕੱਲ੍ਹ, ਸਨੈਚਿੰਗ ਹੋ ਰਹੀ ਹੈ, ਚੋਰੀਆਂ ਹੋ ਰਹੀਆਂ, ਇਹ ਜੋ ਇਹਦਾ ਨਾਲ ਮੁੱਖ ਕਾਰਨ ਹੈ ਕਿ ਜੋ ਨਸ਼ੇੜੀ ਹੈ, ਉਹ ਨਸ਼ੇ ਦੇ ਆਪਦੇ ਪੂਰਤੀ ਕਰਨ ਲਈ ਹੀ ਇਹ ਸਨੈਚਿੰਗ, ਚੋਰੀ ਵਗੈਰਾ ਕਰਦੇ ਹਨ। ਉਸ ਸੰਬੰਧੀ ਇਹਨਾਂ ਨੂੰ ਜਾਗਰੂਕ ਕੀਤਾ ਗਿਆ ਹੈ।
ਕਿੰਨੇ ਪਿੰਡਾਂ ਦੇ ਜਿਹੜੇ ਇੱਥੇ ਮੋਹਤਬਰ ਬੰਦੇ ਪਹੁੰਚੇ ਸੀ ਤੇ ਕਦੋਂ ਕਦੋਂ ਜਿਹੜੇ ਪ੍ਰੋਗਰਾਮ ਹੋਰ ਅੱਗੇ ਕੀਤੇ ਜਾਣਗੇ?
ਇਹ ਜੀ ਜੋ ਸਰਕਾਰ ਵੱਲੋਂ ਉਲੀਕਿਆ ਗਿਆ ਪ੍ਰੋਗਰਾਮ ਆ, ਉਹਦੇ ਚੋਂ ਇਹ ਪਹਿਲੀ ਸ਼ਿਫਟ ਦੇ ਅਕੋਰਡਿੰਗ ਅੱਜ ਪੰਜ ਪਿੰਡਾਂ ਦੇ 6 ਵਾਰਡ ਜੋ ਨਿਹਾਲ ਸਿੰਘ ਵਾਲੇ ਦੇ ਵਾਰਡ ਆ, ਉਹਨਾਂ ਦੇ ਪਤਵੰਤੇ ਸੱਜਣ ਇੱਥੇ ਆਏ ਆ। ਇਸ ਤੋਂ ਇਲਾਵਾ ਦੋ ਹੋਰ ਮੀਟਿੰਗਾਂ ਇਸੇ ਮਹੀਨੇ ਦੇ ਐਂਡ ਵਿੱਚ ਤੇ ਅਗਲੇ ਮਹੀਨੇ ਦੇ ਸਟਾਰਟਿੰਗ ਵਿੱਚ ਕੀਤੀਆਂ ਜਾਣਗੀਆਂ।
ਇਹ ਸੈਮੀਨਾਰ CM ਸਾਹਿਬ ਤੇ DGP Punjab ਤੇ ਮਾਨਯੋਗ ਸਾਡੇ SSP ਸਾਹਿਬ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਲੋਕ ਸੰਪਰਕ ਦੇ ਪ੍ਰੋਗਰਾਮ ਚਲਾਇਆ ਗਿਆ, ਖਾਸ ਕਰਕੇ ਨਸ਼ਿਆਂ ਬਾਰੇ। ਨਸ਼ਿਆਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਬਾਕੀ ਸਾਈਬਰ ਕ੍ਰਾਈਮ ਬਾਰੇ, ਲੋਕਾਂ ਨੂੰ ਸਾਈਬਰ ਕ੍ਰਾਈਮ ਬਾਰੇ ਵੀ ਜਾਣਕਾਰੀ ਦਿੱਤੀ। ਅਗਰ ਕਿਸੇ ਨਾਲ ਕੋਈ ਮੁੜ ਕੇ ਫਰਾਡ ਹੋ ਜਾਂਦਾ ਹੈ ਤੇ ਕਿਸ ਟੋਲ ਨੰਬਰ ਦੇਣਾ, 1930 ਨੰਬਰ ਹੈ। ਬਾਕੀ 1930 ਨਹੀਂ ਲੱਗਦਾ ਤਾਂ ਉੱਥੇ ਬਾਕੀ ਆਪਣੇ ਸਾਹਿਬ ਬਣਿਆ ਸਾਈਬਰ ਕ੍ਰਾਈਮ ਥਾਣਾ ਮੋਗੇ ਸਦਰ, ਉਹਦੇ ਬਾਰੇ ਜਾਣਕਾਰੀ ਦਿੱਤੀ। ਟ੍ਰੈਫਿਕ ਦੇ ਨਿਯਮਾਂ ਬਾਰੇ ਦਿੱਤੀ ਗਈ। ਸਾਂਝ ਕੇਂਦਰ ਦੀਆਂ ਸੁਵਿਧਾਵਾਂ ਬਾਰੇ ਵੀ ਦਿੱਤਾ ਗਿਆ ਵੀ ਪਾਸਪੋਰਟ ਵੈਰੀਫਿਕੇਸ਼ਨ ਜਿਹੜੀਆਂ ਇਹ ਸਾਡੇ ਕੋਲੇ ਆਓ, ਉਹ ਸੀਮਿਤ ਸਮੇਂ ਵਿੱਚ ਬਣਦੇ ਆ। ਬਾਕੀ ਅਗਰ ਕਿਸੇ ਦੀ ਚੀਜ਼ ਗੁੰਮ ਹੋ ਜਾਂਦੀ, ਜਿਵੇਂ ਪਾਸਪੋਰਟ ਵੈਰੀਫਿਕੇਸ਼ਨ, ਐਨੀਮਲ ਕੋਈ ਵੀ ਚੀਜ਼ ਗੁੰਮ ਹੁੰਦੀ ਹੈ ਤਾਂ ਉਹ ਥਾਣੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਆ ਕੇ ਆਪਦੀ ਕੰਪਲੇਂਟ ਕਰ ਸਕਦਾ, ਉਹ ਸੁਵਿਧਾ ਦਿੱਤੀ ਜਾ ਸਕਦੀ। ਸਕੂਲਾਂ ਬਾਰੇ ਹੈਗਾ ਜੀ 112, ਅਗਰ ਕਿਸੇ ਨੂੰ ਬੇਟੀ ਨੂੰ ਪ੍ਰੋਬਲਮ ਆਉਂਦੀ ਹੈ ਜੋ ਇਕੱਲੀ ਖੜ੍ਹੀ ਆ ਤਾਂ 112 ਦੀ ਹੈਗੀ ਹੈ ਇਹ ਟੋਲ ਨੰਬਰ। ਅਗਰ ਕੋਈ ਖਾਸ ਕਰਕੇ ਬੱਚੀਆਂ, ਛੋਟੇ ਬੱਚੇ ਆ ਜਾਂ ਬੱਚੀਆਂ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਨੂੰ 112 ਤੇ ਕਾਲ ਕਰ ਸਕਦਾ। ਹਾਂ, ਸਿਵਲ ਵਰਦੀ 'ਚ ਸਾਡੇ ਕਰਮਚਾਰੀ ਜਦੋਂ ਛੁੱਟੀ ਹੁੰਦੀ ਹੈ, ਖਾਸ ਕਰਕੇ ਲੜਕੀਆਂ ਨੂੰ, ਉਹ ਲਾਏ ਵੇ ਆ, ਜਿਹੜੇ ਕੋਈ ਗਲਤ ਅਨਸਰ ਆ ਉੱਥੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ। ਪਿੰਡਾਂ 'ਚ ਵੀ ਪੰਚਾਇਤਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਤੁਹਾਡੇ ਸਕੂਲਾਂ ਦੇ ਆਹਮਣੇ ਸਾਹਮਣੇ ਜਾਂ ਕੋਈ ਆਸੇ-ਪਾਸੇ ਕੋਈ ਇਹੋ ਜਿਹਾ ਮੁੰਡਾ ਨਜ਼ਰ ਆਉਂਦਾ ਗਲਤ, ਤਾਂ ਉਹਦੀ ਵੀ ਇਤਲਾਹ ਉਹ ਸਾਨੂੰ ਦੇਣਗੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ।
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ ਪੁਲਿਸ ਪਬਲਿਕ ਮੀਟਿੰਗ ਦਾ, ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ SHO ਸਾਹਿਬ ਦਾ ਔਰ ਪੂਰੇ ਥਾਣਾ ਨਿਹਾਲ ਸਿੰਘ ਵਾਲੇ ਸਟਾਫ ਦਾ। ਔਰ ਜਿਸ ਤਰ੍ਹਾਂ ਇੱਥੇ ਪੂਰੀ ਮੀਟਿੰਗ ਦੇ ਵਿੱਚ ਮੈਂ ਇਸ ਦਾ ਜ਼ਿਕਰ ਕੀਤਾ ਹੈ ਕਿ ਮੈਂ ਆਪਦੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਨਿਹਾਲ ਸਿੰਘ ਵਾਲੇ ਨੂੰ ਸਾਨੂੰ ਇਹਦਾ ਇੰਨਾ ਵਧੀਆ ਕੋਆਪਰੇਟਿਵ ਸਟਾਫ ਮਿਲਿਆ। SHO ਸਾਹਿਬ ਬਹੁਤ ਜ਼ਿਆਦਾ ਨਰਮ ਨੇ ਔਰ ਹਰ ਇੱਕ ਦੀ ਮੁਸੀਬਤ ਸੁਣਦੇ ਨੇ। ਔਰ ਅੱਜ ਦੀ ਮੀਟਿੰਗ ਦੇ ਵਿੱਚ ਮੈਂ ਸਮਝਦਾ ਵੀ ਚੰਗੇ ਰਿਜ਼ਲਟ ਨਿਕਲ ਕੇ ਆਉਣਗੇ। ਇਹਦੇ ਵਿੱਚ ਟੋਟਲੀ ਤਕਰੀਬਨ ਜਿੰਨੇ ਵੀ ਆ ਆਪਣੇ ਕਹਿ ਸਕਦੇ ਆਪਾਂ ਸਮਾਜ ਦੇ ਜੋ ਕੁਰੀਤੀਆਂ ਨੇ, ਸੋਸ਼ਲ ਅਵੇਅਰਨੈਸ ਦੇ ਸਾਰੇ ਮੁੱਦਿਆਂ ਨੂੰ ਟੱਚ ਕੀਤਾ ਗਿਆ, ਜਿਹਦੇ ਵਿੱਚ ਨਸ਼ਿਆਂ ਦਾ ਮੁੱਦਾ ਸੀਗਾ, ਸਾਈਬਰ ਕ੍ਰਾਈਮ ਬਾਰੇ ਸੀਗਾ, ਸਮਾਜਿਕ ਵੈਲਫੇਅਰ ਬਾਰੇ ਸੀਗਾ, ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਿੰਮੇਵਾਰੀਆਂ ਬਾਰੇ, ਜਾਂ ਆਪਾਂ ਕਿੱਦਾਂ ਆਪਦੇ ਆਲੇ ਦੁਆਲੇ ਦੇ ਵਿੱਚ ਨਿਗਾਹਸਾਨੀ ਰੱਖ ਕੇ ਆਪਣੇ ਬੱਚਿਆਂ ਤੇ ਕੰਟਰੋਲ ਕਰ ਸਕਦੇ ਹਾਂ। ਉਹ ਤੋਂ ਬਾਅਦ ਜਿਹੜਾ ਸਿਵਲ ਕੋਡ ਡਰੈਸ ਆ, ਜਿੱਦਾਂ ਕਿ ਬਿਨਾਂ ਵਰਦੀ ਤੋਂ ਲੜਕੀਆਂ, ਖਾਸ ਕਰਕੇ ਲੜਕੀਆਂ ਦੇ ਸਕੂਲ ਦੇ ਨੇੜੇ ਜਿਹੜੇ ਲੜਕੇ ਦਿਖਾਈ ਦਿੰਦੇ ਨੇ, ਨੌਜਵਾਨ ਲੜਕੇ, ਉਹਦੇ ਤੋਂ ਹੀ ਜਦੋਂ ਆਪਾਂ ਛੋਟੀਆਂ-ਛੋਟੀਆਂ ਨੋਕ ਝੋਕ ਤੇ ਆਪਾਂ ਨਿਗਾਹ ਰੱਖਦੇ ਹਾਂ ਤਾਂ ਉਦੋਂ ਆਪਾਂ ਵੱਡੇ ਕ੍ਰਾਈਮ ਹੋਣੋਂ ਬਚਾ ਸਕਦੇ ਹਾਂ। ਔਰ ਸ਼ਲਾਘਾ ਕਰਦੇ ਹਾਂ ਪੁਲਿਸ ਦੀ ਵੀ ਇੰਨੀ ਪੈਨੀ ਨਜ਼ਰ ਹਰੇਕ ਬਰੀਕ ਛੋਟੀ ਤੋਂ ਛੋਟੀ ਜਿਹੜੀ ਕ੍ਰਾਈਮ ਉਹ ਤੇ ਰੱਖ ਰਹੇ ਆ। ਔਰ ਅਸੀਂ ਮਾਨਯੋਗ DGP ਸਾਹਿਬ ਦਾ ਔਰ SSP ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਵਿਸ਼ੇਸ਼ ਉਪਰਾਲੇ ਚਲਾਏ ਨੇ। ਅਸੀਂ ਵੀ ਪੂਰੇ ਸਟਾਫ ਨਾਲ ਇਹ ਵਾਅਦਾ ਕੀਤਾ ਕਿ ਪਿੰਡੋਂ ਪਿੰਡੀ ਪੰਚਾਇਤਾਂ ਦੀਆਂ ਕਮੇਟੀਆਂ ਬਣਾ ਕੇ ਲੋਕਾਂ ਦੇ ਵਿੱਚ ਅਵੇਅਰਨੈਸ ਲੈ ਕੇ ਜਾਵਾਂਗੇ ਕਿ ਆਪਣੇ ਆਪਣੇ ਬੱਚਿਆਂ ਤੇ ਨਿਗਾਹ ਰੱਖੀਏ, ਕਿਉਂਕਿ ਹਰ ਇੱਕ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਦੇ ਇੱਕ ਇੱਕ ਦੋ ਦੋ ਬੱਚੇ ਨੇ। ਜੇ ਆਪਾਂ ਆਪਣੇ ਇੱਕ ਇੱਕ ਦੋ ਦੋ ਬੱਚਿਆਂ ਤੇ ਨਿਗਾਹ ਨਹੀਂ ਰੱਖ ਸਕਦੇ ਤਾਂ ਨਿਹਾਲ ਸਿੰਘ ਵਾਲੇ ਥਾਣੇ ਕੋਲ ਤਕਰੀਬਨ 35-40 ਪਿੰਡ ਨੇ ਤੇ ਸਟਾਫ ਦੀ ਘਾਟ ਹੋਣ ਦੇ ਕਾਰਨ ਇਹਨਾਂ ਨੂੰ ਵੀ ਕੰਟਰੋਲ ਕਰਨਾ ਕਿਤੇ ਨਾ ਕਿਤੇ ਮੁਸ਼ਕਲ ਹੋ ਜਾਂਦਾ। ਸੋ ਸਮਾਜ ਦੀ ਵੀ ਆਪ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਪਣੇ ਬੱਚਿਆਂ ਦੇ ਉੱਠਣ ਬਹਿਣ ਤੇ, ਸਵੇਰੇ ਖੜਨ ਤੇ, ਖੇਡਣ ਤੇ, ਹਰੇਕ ਚੀਜ਼ ਤੇ ਨਿਗਾਹ ਰੱਖੀਏ। ਜੇ ਆਪਾਂ ਇੰਨੇ ਅਵੇਅਰ ਹੋਵਾਂਗੇ ਤਾਂ ਮੇਰਾ ਖਿਆਲ ਹੈ ਵੀ ਆਪਾਂ ਕ੍ਰਾਈਮ ਨੂੰ ਬਹੁਤ ਜ਼ਿਆਦਾ ਤੇਜ਼ੀ ਨਾਲ ਨੱਪ ਸਕਦੇ ਹਾਂ।
ਇਹੀ ਗੱਲ ਇੱਥੇ ਕੀਤੀ ਗਈ ਆ, ਪੁਲਿਸ ਦੀ ਸੁਹਿਰਦਤਾ ਦਿਖਾਈ ਆ ਜਿਹੜੇ ਅੱਜ ਕ੍ਰਾਈਮ ਹੋ ਰਹੇ ਆ। ਜਿਹੜੀ ਗੱਲ ਤੁਸੀਂ ਕੀਤੀ ਪਿੰਡਾਂ ਦੇ ਵਿੱਚ ਜਿਹੜੇ ਨਸ਼ੇੜੀ ਫੜੇ ਜਾਂਦੇ ਆ, ਉਹਨਾਂ ਦੀ ਜ਼ਮਾਨਤ ਕਰਾਉਣ ਬਾਰੇ, ਆਪਾਂ ਜਦੋਂ ਕੋਈ ਨਸ਼ੇ ਦੀ ਗੱਲ ਚੱਲਦੀ ਤਾਂ ਆਪਾਂ ਸਿੱਧੀ ਸਰਕਾਰ ਤੇ ਜਾਂ ਪੁਲਿਸ ਤੇ ਅਟੈਕ ਕਰ ਦਿੰਦੇ ਆ ਆਮ ਤੌਰ ਤੇ ਪਿੰਡਾਂ ਵਾਲੇ। ਤੇ ਸਾਡੇ ਇਹੀ ਪਿੰਡਾਂ ਵਾਲਿਆਂ ਨੂੰ ਸਵਾਲ ਆ ਕਿ ਜਿਹੜਾ ਬੰਦਾ ਨਸ਼ੇੜੀ ਫੜਿਆ ਜਾਂਦਾ, ਉਹਦੇ ਮਗਰ ਹੀ ਨਾ ਜਾਓ। ਜਦੋਂ ਜੇਲ੍ਹ 'ਚ ਹੀ ਰਹੂਗਾ ਤੇ ਆ ਕੇ ਨਸ਼ਾ ਵੇਚੂਗਾ ਨਾ। ਦੋ ਚਾਰਾਂ ਨੂੰ ਹੋਰ ਨੂੰ ਵੀ ਇਸ ਚੀਜ਼ ਤੋਂ ਸਬਕ ਮਿਲੂਗਾ ਕਿ ਜੇ ਮੈਂ ਫੜਿਆ ਗਿਆ, ਮੇਰੇ ਮਗਰ ਨਹੀਂ ਕਿਸੇ ਨੇ ਜਾਣਾ। ਅਸੀਂ ਜਿਹੜੀਆਂ ਹੁਣ ਨਵੀਆਂ ਬਣੀਆਂ ਪੰਚਾਇਤਾਂ, ਜ਼ਿਆਦਾਤਰ ਨਵੇਂ ਮੁੰਡੇ, ਜਿਵੇਂ ਸਾਡਾ ਵੀਰ ਹਰਦੀਪ ਸਿੰਘ ਤਖਤੂਪੁਰੇ ਤੋਂ ਸਰਪੰਚ ਬਣਿਆ, ਨੌਜਵਾਨ ਮੁੰਡਾ, ਇਹਨਾਂ ਨੌਜਵਾਨ ਮੁੰਡਿਆਂ ਨੂੰ ਜਿਹੜੇ ਸਰਪੰਚ ਬਣੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਆਪਦੇ ਪਿੰਡ ਦੇ ਵਿੱਚ ਮਤੇ ਪਾਓ ਵੀ ਜਿਹੜਾ ਬੰਦਾ ਯਾਰ ਆਪਣੇ ਪਿੰਡ ਨੂੰ ਖਰਾਬ ਕਰ ਰਿਹਾ ਨਸ਼ੇ ਵੇਚ-ਵੇਚ ਕੇ, ਆਪਾਂ ਉਹਦੀ ਜ਼ਮਾਨਤ ਹੀ ਨਹੀਂ ਕਰਾਉਣੀ। ਜਦੋਂ ਪੁਲਿਸ ਨੇ ਇਹਨੂੰ ਕੇਰਾਂ ਫੜਾਤਾ, ਇਹਦੀ ਜ਼ਮਾਨਤ ਨਹੀਂ ਕਰਾਉਣੀ। ਤੇ ਇਸ ਕਰਕੇ ਪੁਲਿਸ ਪਬਲਿਕ ਦੀ ਸਹਿਯੋਗ ਨਾਲ ਹੀ ਇਹ ਸਾਰਾ ਕੁਝ ਬੰਦ ਹੋ ਸਕਦਾ। ਜੇ ਆਪਾਂ ਕਹਾਂਗੇ ਵੀ ਇਕੱਲੇ ਆਪਾਂ ਪੁਲਿਸ ਨੂੰ ਜਾਂ ਤਾਨੇ ਮਿਹਣੇ ਜਾਂ ਸਰਕਾਰਾਂ ਨੂੰ ਤਾਨੇ ਮਿਹਣੇ ਦੇਈ ਜਾਵਾਂਗੇ, ਇਹਦੇ ਨਾਲ ਨਸ਼ਾ ਨਹੀਂ ਬੰਦ ਹੋਣਾ। ਸਾਨੂੰ ਵੀ ਸੁਹਿਰਦਤਾ ਵਿਖਾਉਣੀ ਪਊਗੀ।